ਲੈ ਬਾਈ, ਨਿਬੇੜਤਾ ਕੰਮ ਵੱਡੇ ਸਰਦਾਰਾਂ ਦਾ। ਆ ਭੁੱਖ ਨੇ ਤਾਂ ਜਮਾਂ ਮੇਰੀ ਬੱਸ ਕਰਾਤੀ।
ਉਹ ਤੇਰੀ ਕੱਲੇ ਦੀ ਬੱਸ ਹੋਈ ਆ, ਉਹ ਮੇਰੀ ਤਾਂ ਆਪ ਭੁੱਖ ਨੇ ਬੱਸ ਕਰਾਈ ਪਈ ਆ।
ਚੱਲ ਹੁਣ ਘਰੇ ਚੱਲੀਏ, ਰੋਟੀ ਰਾਟੀ ਖਾਈਏ ਚੱਲ ਕੇ।
ਉਹ ਯਾਰ ਜੀਤੇ, ਆ ਜੱਗੀ ਮੈਨੂੰ ਵਾਰ-ਵਾਰ ਫੋਨ ਕਰੀ ਜਾਂਦਾ ਹੈ। ਹੁਣ ਜਾਂਦੇ ਜਾਂਦੇ ਉਹਦੇ ਵੀ ਲਾ ਦਈਏ ਕੰਪਿਊਟਰ ਕਰਾਹਾ।
ਉਹ ਕਮਲ, ਹੁਣ ਜੱਗੀ ਨੂੰ ਕਹਦੇ ਰੋਟੀ ਨੂੰ, ਫੇਰ ਕੀ ਆ, ਗਰੀਬ ਆ ਤਾਂ ਚਾਰ ਨੇ ਰੋਟੀ ਖਵਾ ਦੂ।
ਓਏ ਜੱਗੀ ਨੇ ਤਾਂ ਵਿਚਾਰੇ ਨੇ ਬਹੁਤ ਜ਼ੋਰ ਲਾਇਆ ਸੀ ਰੋਟੀ ਨੂੰ, ਉਹ ਤਾਂ ਵਾਰ-ਵਾਰ ਪੁੱਛਦਾ ਸੀ, ਪਰ ਮੈਂ ਹੀ ਆ ਵੱਡੇ ਸਰਦਾਰਾਂ ਦੇ ਚੱਕਰ 'ਚ ਉਹਨੂੰ ਜਵਾਬ ਦੇਤਾ ਰੋਟੀ ਤੋਂ।
ਸਾਰੀ ਉਮਰ ਯਾਦ ਰੱਖਾਂਗੇ ਵੱਡੇ ਸਰਦਾਰਾਂ ਦੀ ਸੇਵਾ ਨੂੰ।
ਚੱਲ ਹੁਣ ਜੱਗੀ ਦੇ ਚੱਲ ਗਏ, ਮਾੜਾ ਜਿਹਾ ਫੋਨ ਕਰ ਦਈਏ ਉਹਨੂੰ ਪਹਿਲਾਂ।
ਲਾ ਫੋਨ ਉਹਨੂੰ ਯਾਰ।
ਹੈਲੋ, ਉਹ ਜੱਗੀ ਬਾਈ, ਅਸੀਂ ਆਉਣ ਲੱਗੇ ਆ ਤੇਰੇ ਕੋਲ। ਆ ਬਸ ਤੁਰਦੇ ਆ ਤੁਰਦੇ ਆ, ਬਸ ਖੇਤ ਆ ਗਏ ਸਿੱਧਾ। ਠੀਕ ਆ ਬਾਈ, ਠੀਕ ਆ।
ਉਹ ਚੱਲ ਹੁਣ ਛੇਤੀ ਕਰ, ਮਾਰ ਤੇ ਭੁੱਖੇ ਜਾਵਾਂ ਅੱਜ ਤਾਂ।
ਚੱਲ ਚੱਲ।
ਕਮਲ ਬਾਈ, ਮੈਥੋਂ ਤਾਂ ਨਹੀਂ ਭੁੱਖੇ ਤੋਂ ਕੰਪਿਊਟਰ ਕਰਾਹਾ ਲੱਗਣਾ।
ਉਹ ਮੈਂ ਕਿਹੜਾ ਵੱਡੇ ਸਰਦਾਰਾਂ ਤੋਂ ਮਾਲ ਪੂੜੇ ਖਾਦੇ ਆ, ਉਹ ਮੈਂ ਵੀ ਤੇਰੇ ਵਾਂਗੂ ਭੁੱਖਾ ਹੀ ਆ।
ਕਮਲ ਬਾਈ, ਲੈ ਆ ਗਿਆ ਜੱਗੀ।
ਆ ਗਏ ਤੁਸੀਂ ਬਾਈ, ਸ਼ੁਕਰ ਆ ਵਾਹਿਗੁਰੂ ਦਾ। ਮਾੜੇ ਬੰਦੇ ਤਾਂ ਕੋਈ ਆ ਕੇ ਵੀ ਰਾਜੀ ਨਹੀਂਗਾ। ਆਹ ਲਓ, ਹੁਣ ਕੰਮ ਫੇਰ ਹੀ ਸ਼ੁਰੂ ਕਰਿਓ, ਪਹਿਲਾਂ ਤੁਸੀਂ ਰੋਟੀ ਖਾਓ।
ਰੋਟੀ? ਜੱਗੀ ਬਾਈ, ਰੋਟੀ ਨੂੰ ਤਾਂ ਮੈਂ ਤੁਹਾਨੂੰ ਮਨਾ ਕਰਤਾ ਸੀ।
ਉਹ ਬਾਈ, ਵੱਡੇ ਦਿਨ ਹੈ, ਕੰਮ ਕਰਦਿਆਂ ਨੂੰ ਭੁੱਖ ਤਾਂ ਲੱਗ ਹੀ ਆਉਂਦੀ ਹੈ। ਨਹੀਂ ਸਾਨੂੰ ਗਰੀਬਾਂ ਨੂੰ ਮਸਾਂ ਤਾਂ ਮੌਕਾ ਮਿਲਦਾ ਹੈ ਸੇਵਾ ਕਰਨ ਦਾ। ਆਹ ਲਓ ਬਾਈ ਰੋਟੀ, ਤੁਹਾਡੀ ਭਰਜਾਈ ਨੇ ਬੜੀ ਹੀ ਰੀਝ ਨਾਲ ਪਨੀਰ ਦੀ ਭੁਰਜੀ ਬਣਾਈ ਹੈ ਤੁਹਾਡੇ ਵਾਸਤੇ।
ਰੋਟੀ ਰੋਟੀ ਬਾਈ ਆਪਾਂ ਮੋਟਰ ਤੇ ਬਹਿ ਕੇ ਖਾਂਦੇ ਆ। ਕਮਲ ਬਾਈ, ਨਜ਼ਾਰਾ ਆ ਗਿਆ। ਇੰਨੀ ਸੇਵਾ ਤਾਂ ਕਿਤੇ ਸਹੁਰੀ ਗਿਆਂ ਦੀ ਨਹੀਂ ਹੋਈ। ਕਿੱਧਰ ਪਨੀਰ ਦੀ ਭੁਰਜੀ, ਸਲਾਦ, ਚਾਰ, ਲੱਸੀ, ਬਈ ਨਜ਼ਾਰਾ ਆ ਗਿਆ ਬਾਈ।
ਭਾਵੇਂ ਕਿ ਸਾਰੇ ਅਮੀਰ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਪਰੰਤੂ ਆਹ ਵੱਡੇ ਸਰਦਾਰਾਂ ਵਰਗੇ ਵੀ ਬਹੁਤ ਐ। ਉਹ ਨਾਲੇ ਕਹਿੰਦੇ ਹੁੰਦੇ ਆ, ਗਰੀਬ ਦੀ ਕੁੱਲੀ 'ਚ ਤਾਂ ਰੱਬ ਵਸਦਾ ਹੈ। ਚੱਲ ਵੀ ਜੀਤ ਸਿਆਂ, ਮਾਰੀਏ ਫਿਰ ਜੱਗੀ ਬਾਈ ਦੇ ਰੀਝ ਨਾਲ ਕੰਪਿਊਟਰ ਕਰਾਹਾ।